ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਸ਼ਹੀਦ ਭਗਤ ਸਿੰਘ, ਰਾਜਗੁਰੂ ਅਮਰ ਰਹਿਣ। ਸ਼ਹੀਦੋ, ਤੁਹਾਡੀ ਸੋਚ ਤੇ ਮਹਾਨ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜੀ ਪ੍ਰਬੰਧ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਤੇਈ ਮਾਰਚ ਦੇ ਸ਼ਹੀਦ ਅਮਰ ਰਹਿਣ,
ਅਮਰ ਰਹਿਣ, ਅਮਰ ਰਹਿਣ।
ਸ਼ਹੀਦ ਆਜ਼ਮ ਭਗਤ ਸਿੰਘ ਸਾਥੀਆਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਤੇਈ ਮਾਰਚ ਦੇ ਸ਼ਹੀਦ। ਹੋਰ ਲੁੱਟ, ਜਿਹੜੀ ਅੱਠ ਘੰਟੇ ਦੀ ਦਿਹਾੜੀ ਉਹ ਬਾਰਾਂ ਘੰਟੇ ਦੇ ਤਬਦੀਲ, ਜਿਹੜੀਆਂ ਹੋਰ ਸਹੂਲਤਾਂ ਨੇ, ਸਾਡੀਆਂ ਪੈਨਸ਼ਨ ਦੀ ਸਹੂਲਤ, ਸਾਨੂੰ ਮੈਡੀਕਲ ਦੀ ਸਹੂਲਤ, ਸਾਡੀਆਂ ਲਾਭਪਾਤਰੀ ਕਾਪੀਆਂ ਨੇ, ਉਹਦੇ ਲਈ ਉਹ ਖਤਮ ਕਰਕੇ ਅ, ਦੂਜਾ ਉਹ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਚਾਰ ਕਿਰਤ ਕਾਨੂੰਨ ਆ, ਉਹ ਕ- ਕੋਡ ਆ, ਉਹਨਾਂ ਨੂੰ ਇੱਕ ਅਪ੍ਰੈਲ ਤੋਂ ਲਾਗੂ ਕਰ ਰਹੇ ਆ। ਅਸੀਂ ਅੱਜ ਦੇ ਦਿਨ ਸਮੁੱਚੇ ਮਜ਼ਦੂਰ ਇਸ ਗੱਲ ਦਾ ਤਹੱਈਆ ਕਰਦੇ ਆ ਵੀ ਅਸੀਂ ਆਪਣੇ ਮਜ਼ਦੂਰਾਂ ਦੇ ਹਿੱਤਾਂ ਦੀ ਰਾਖੀ ਲਈ ਤੇ ਇੱਥੋਂ ਦੀਆਂ ਹਕੂਮਤਾਂ ਦੇ ਨਾਲ ਇਹਨਾਂ ਦੀ ਵਿਚਾਰਧਾਰਾ ਤੇ ਚੱਲ ਕੇ ਜਥੇਬੰਦ ਹੋ ਕੇ ਸੰਘਰਸ਼ ਨੂੰ ਲਾਮਬੰਦ ਕਰਾਂਗੇ। ਧੰਨਵਾਦ।